ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਦੇਖ ਰਹੇ ਹੋ YouTube channel Prince Hirke Wala। ਅੱਜ ਆਪਾਂ ਤੁਹਾਨੂੰ ਵੀਡੀਓ 'ਚ ਨੌਲੇਜ ਨਹੀਂ ਦੇ ਰਹੇ, ਤੁਹਾਡੇ ਤੋਂ ਨੌਲੇਜ ਲੈ ਰਹੇ ਹਾਂਗੇ ਟਰੈਕਟਰਾਂ ਬਾਰੇ, ਕਿਉਂਕਿ ਹਰ ਕਿਸੇ ਦਾ ਮਨਪਸੰਦ ਟਰੈਕਟਰ ਅਲੱਗ-ਅਲੱਗ ਹੁੰਦਾ ਗਾ। ਕਿਸੇ ਦਾ ਕੋਈ ਇੱਕ ਨਹੀਂ ਹੁੰਦਾ, ਕਿਸੇ ਦਾ ਸਵਰਾਜ ਆ, ਕਿਸੇ ਦਾ ਮਹਿੰਦਰਾ, ਕਿਸੇ ਦਾ ਜੌਨ ਡੀਅਰ, ਕਿਸੇ ਦਾ ਹੋਲੈਂਡ। ਹਰ ਕੋਲੇ, ਜਿਹੜੇ ਬੰਦੇ ਕੋਲੇ ਜਿਹੜਾ ਟਰੈਕਟਰ ਆ, ਉਹਦੀ ਉਹੀ ਪਸੰਦ ਹੈਗੀ। ਹੁਣ ਕੈਮਰਾਮੈਨ, ਤੈਨੂੰ ਕਿਹੜਾ ਪਸੰਦ ਆ ਬਾਈ?
855।
ਕਿਉਂਕਿ ਤੇਰੇ ਕੋਲ ਹੈਗਾ ਨਾ। ਤੇ ਕਿਉਂ ਬਾਈ ਕੋਲੇ ਹੈਗਾ ਤਾਂ ਇਹਨੂੰ ਪਸੰਦ ਆ। ਇਹ ਨਾ ਹੋਵੇ ਬਾਈ ਜਿਹੜੇ ਕੋਲੇ ਇਹ ਟਰੈਕਟਰ ਹੈਗਾ ਉਹੀ ਆਪਦਾ ਨਾਂ ਲਵੇ। ਪਰ ਮੈਨੂੰ ਇੱਕ ਨਾ ਤੁਹਾਡੀ ਆਹ ਵੀਡੀਓ 'ਚੋਂ ਕਮੈਂਟ ਚੱਕ ਕੇ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ, ਜਿਹਦੀ ਨੌਲੇਜ ਚੰਗੀ ਚੰਗੀ ਦੇਊ ਅਗਲਾ ਨਾ, ਕਿ ਤੁਹਾਡੇ ਕੋਲੇ 855 ਹੈਗਾ ਜੇ, ਹਨਾ। ਜਿਵੇਂ ਕੈਮਰਾਮੈਨ ਕਹਿੰਦਾ ਮੇਰੇ ਕੋਲੇ 855 ਹੈਗਾ, ਜੇ ਇਹ ਮੈਨੂੰ ਕਮੈਂਟ ਕਰਕੇ ਦੱਸੇ ਵੀ ਇਹ 'ਚ ਆਹ ਖਾਸੀਅਤ ਆ, ਇੰਨੇ ਮਾਡਲ ਆ ਬਾਈ, ਦੂਜਿਆਂ 'ਚ ਇਹ ਚੀਜ਼ ਨਹੀਂ ਹੈਗੀ ਸੀ, ਤਾਂ ਕਰਕੇ ਮੈਂ ਇਹ ਟਰੈਕਟਰ ਲਿਆ ਗਾ। ਹੁਣ ਜਿਵੇਂ ਮੈਂ ਕਹਿਣਾ ਵੀ ਮੇਰਾ ਮਹਿੰਦਰਾ ਗਾ ਟਰੈਕਟਰ, ਮੈਨੂੰ ਉਹ ਇੱਕ ਹਿਸਾਬ ਦਾ ਤਾਂ ਚੰਗਾ ਪਲੇਟਫਾਰਮ ਲੱਗਿਆ, ਚੰਗੇ ਗੇਅਰਾਂ ਦੀ ਸਪੀਡ ਲੱਗੀ, ਕੰਫਰਟੇਬਲ ਲੱਗਿਆ, ਫੀਚਰ ਵਾਈਜ਼ ਸਹੀ ਲੱਗਿਆ, ਤੇ ਸਾਰਿਆਂ ਤੋਂ ਵੱਡੀ ਗੱਲ ਰੇਟ ਵਾਈਜ਼ ਮੈਨੂੰ ਬਹੁਤ ਵਧੀਆ ਲੱਗਿਆ, ਤਾਂ ਕਰਕੇ ਮੈਨੂੰ ਮਹਿੰਦਰਾ ਪਸੰਦ ਆਗਾ। ਤੇ ਆਪਾਂ ਜਿਹਦੇ ਜੌਨ ਡੀਅਰ ਲਿਆ ਜਾਂ ਹੋਲੈਂਡ ਲਿਆ, ਉਹਦੀ ਵੀ ਗੱਲ ਜ਼ਰੂਰ ਕਰਾਂਗੇ। ਤੇ ਇਦਾਂ ਹੀ ਤੁਸੀਂ ਦੱਸਣਾ, ਜੇ ਤੁਸੀਂ ਸਵਰਾਜ ਲਿਆ ਹਨਾ ਜਾਂ ਜੌਨ ਡੀਅਰ ਲਿਆ, ਤੁਹਾਨੂੰ ਉਹ 'ਚ ਕੀ ਚੀਜ਼ ਪਸੰਦ ਆ ਰਹੀ ਹੈਗੀ ਕਿ ਬੰਦਾ ਉਹੀ ਟਰੈਕਟਰ ਲੈ ਰਿਹਾ, ਕਿਉਂਕਿ ਉਹ ਜਦੋਂ ਆਪਾਂ ਕਮੈਂਟ ਤੁਸੀਂ ਕਰੋਗੇ ਤੇ ਆਪਾਂ ਅਗਲੀ ਵੀਡੀਓ 'ਚ ਕਮੈਂਟ ਪਾਵਾਂਗੇ, ਤੇ ਜਿਹੜੇ ਹੋਰ ਕਿਸਾਨ ਵੀਰ ਹੋਣਗੇ ਨਾ, ਟਰੈਕਟਰ ਲੈਣ ਬਾਰੇ ਸੋਚ ਵੀ ਰਹੇ ਹੋਣਗੇ, ਉਹ ਦੇਖਣਗੇ ਤਾਂ ਆਹ ਵੀਡੀਓ 'ਚ ਉਹਨਾਂ ਨੂੰ ਬੜੀ ਸਹਾਇਤਾ ਮਿਲੂਗੀ ਹਨਾ। ਪਰ ਤੁਸੀਂ ਕਮੈਂਟ ਜ਼ਰੂਰ ਕਰਿਓ। ਤੇ ਇੱਕ ਮੈਨੂੰ ਐਂ ਵੀ ਦੱਸਿਓ, ਤੁਹਾਡਾ ਏਰੀਆ ਕਿਹੜਾ ਹੈਗਾ। ਗੱਲ ਪਤਾ ਕੀ ਹੁੰਦੀ ਹੈਗੀ, ਜਿਵੇਂ ਮਾਲਵੇ ਏਰੀਏ 'ਚ ਕਈ ਥਾਂ ਜ਼ਮੀਨਾਂ ਬਹੁਤ ਪੋਲੀਆਂ ਨੇ, ਉਹ ਉੱਥੇ ਦਾ ਟਰੈਕਟਰ ਵੱਡੇ ਹਲ ਖਿੱਚੀ ਫਿਰਦੇ ਆ। ਜਿਵੇਂ ਹੋ ਗਿਆ ਦੁਆਬੇ ਏਰੀਏ 'ਚ, ਉਹ ਤੇ ਕਈ ਜਗ੍ਹਾ ਤੇ ਇੰਨੀਆਂ ਪੱਕੀਆਂ ਨੇ ਕਿ ਉਹੀ ਟਰੈਕਟਰ 11 ਹਲ ਨਹੀਂ ਖਿੱਚਦਾ। ਹੁਣ ਉਹੀ ਗੱਲ ਆ ਕਿ ਜੇ ਮੈਂ ਤੁਹਾਨੂੰ ਆਖੀ ਜਾਵਾਂ ਯਾਰ ਮੇਰਾ ਟਰੈਕਟਰ ਖੁੱਲਦਾ 50 ਹਾਰਸ ਪਾਵਰ ਦਾ, ਖਿੱਚਦਾ 17 ਹਲ, ਤੇ ਬਾਈ ਉਧਰ ਹੀ ਹੋਰ ਏਰੀਏ 'ਚ ਆ ਕੇ ਉਹ ਟਰੈਕਟਰ ਖਿੱਚਦਾ ਗਾ 11 ਹਲ, ਤੇ ਬਾਈ ਫਿਰ ਟਰੈਕਟਰ 'ਚ ਨੁਕਸ ਹੋਇਆ ਕਿ ਜ਼ਮੀਨ 'ਚ ਕਿ ਬੰਦੇ ਦੀ ਡਰਾਈਵਰੀ 'ਚ? ਤੇ ਉਹ ਚੀਜ਼ਾਂ ਵੀ ਤੁਸੀਂ ਜ਼ਰੂਰ ਦੱਸੋ ਵੀ ਸਾਡਾ ਆਹ ਏਰੀਆ, ਇੱਥੇ ਇੰਨੇ ਹਲ ਚਲਾਉਣੇ ਆ ਟਰੈਕਟਰ ਮਗਰ, ਇੰਨੀਆਂ ਤਵੀਆਂ ਚਲਾਉਣੇ ਆਗੇ, ਤਾਂ ਕਿ ਆਪਾਂ ਨੂੰ ਪਤਾ ਲੱਗਿਆ ਬਾਈ ਡਰਾਈਵਰਾਂ 'ਚ ਹੀ ਨੁਕਸ ਪੈ ਰਿਹਾ ਹੈਗਾ ਕਿ ਜ਼ਮੀਨਾਂ 'ਚ ਹੀ ਫਰਕ ਆ। ਕਈ ਵਾਰ ਟਰੈਕਟਰਾਂ 'ਚ ਵੀ ਦਿੱਕਤ ਹੁੰਦੀ ਹੈ ਨਾ, ਨਵਿਆਂ ਟਰੈਕਟਰਾਂ 'ਚ ਦਿੱਕਤ ਆਉਣ ਲੱਗ ਜਾਂਦੀ, ਤੇ ਕੋਈ ਬਾਹਲੀ ਵੱਡੀ ਖਾਸ ਗੱਲ ਹੈ ਹੀ ਨਹੀਂ ਗੀ ਦਿੱਕਤ ਦੁੱਕਤ ਵਾਲੀ, ਇਹ ਤਾਂ ਆਉਂਦੀ ਆਉਂਦੀ। ਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣਾ ਨੰਬਰ ਆਪਣੇ YouTube channel ਤੋਂ ਮਿਲ ਜੂਗਾ ਤੁਹਾਨੂੰ, ਜੇ ਕੋਈ ਗੱਲਬਾਤ ਕਰਨੀ ਹੋਈ ਜ਼ਰੂਰ ਕਰਿਓ। ਹਾਂ, ਪਰ ਇੱਕ ਗੱਲ ਹੈਗੀ, ਗੱਲਬਾਤ ਇਦਾਂ ਦੀ ਨਾ ਹੋਵੇ ਬਈ ਮੇਰੇ ਟਰੈਕਟਰ ਨੂੰ ਮਾੜਾ ਕਿਹਾ। ਮੈਨੂੰ ਬਹੁਤ ਕਾਲਸ ਵੀ ਆਉਂਦੀਆਂ ਨੇ ਹਨਾ, ਤੇ ਅਟੈਂਡ ਵੀ ਕਰ ਹੀ ਲੈਂਦੇ ਆਪਾਂ ਹਰ ਕਿਸੇ ਦੀ। ਬਾਈ ਮੈਨੂੰ ਫੋਨ ਆ ਕਰਕੇ ਕਹਿੰਦੇ ਆ, ਬਾਈ ਤੂੰ ਆਹ ਟਰੈਕਟਰ ਨੂੰ ਮਾੜਾ ਆਖਿਆ। ਬਈ ਮੈਂ ਆਖਿਆ ਕੀ ਗੱਲ ਹੋ ਗਈ? ਕਹਿੰਦੇ ਤੂੰ ਇਹਦੀ ਆਹ ਚੀਜ਼ ਨੂੰ ਨਿੰਦਿਆ। ਮੈਂ ਕਿਹਾ ਬਈ ਇਹ ਜਿਹੜੀ ਸੱਚ ਆ ਗੱਲ ਆਪਾਂ ਨਿੰਦਤੀ। ਬਾਈ ਮੇਰੇ ਕੋਲ ਨਾ ਟਰੈਕਟਰ, ਤੂੰ ਵੀਡੀਓ ਡਿਲੀਟ ਕਰ ਦੇ। ਯਾਰ ਹੁਣ ਤੁਹਾਡੇ ਇੱਕ ਬੰਦੇ ਪਿੱਛੇ ਤਾਂ ਨਾ ਮੈਂ ਵੀਡੀਓ ਅੱਜ ਡਿਲੀਟ ਕਰਾਂ, ਨਾ ਮੈਂ ਕਰਾਂ ਕੱਲ੍ਹ ਨੂੰ। ਤੇ ਬਾਕੀ ਦੱਸਿਓ ਹਨਾ ਜ਼ਰੂਰ ਮੈਨੂੰ ਤੁਸੀਂ ਕੀ ਆਪਦਾ ਰਾਏ ਜ਼ਰੂਰ ਦਿਓ। ਧੰਨਵਾਦ। ਆਹ ਵੀਡੀਓ ਛੋਟੀ ਜਿਹੀ ਸੀ, ਆਪਾਂ ਅਗਲੀ ਵੀਡੀਓ ਲੰਬੀ ਬਣਾਵਾਂਗੇ ਨਾ ਤੁਹਾਡੇ ਕਮੈਂਟਾਂ ਨੂੰ ਚੱਕ ਚੱਕ ਕੇ। ਧੰਨਵਾਦ ਸਾਰਿਆਂ ਦਾ।